Dhindsa ਸਾਹਿਬ ਦੀ ਗੱਲ ਕੀਤੀ ਜਾਵੇ, Sukhdev Singh Dhindsa ਹੋਰਾਂ ਦੀ, ਤਾਂ ਉਹ ਕਹਿੰਦੇ ਨੇ ਕਿ Sukhbir Badal ਨੂੰ ਸ਼੍ਰੋਮਣੀ Akali Dal ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ, ਕਿਉਂਕਿ ਪੰਥਕ ਹਿੱਤਾਂ ਲਈ ਇਹ ਜ਼ਰੂਰੀ ਬਣ ਚੁੱਕਿਆ ਹੈ। ਜਦਕਿ ਇੱਕ ਪਾਸੇ ਪੰਜਾਬ ਬਚਾਓ ਯਾਤਰਾ ਵੀ ਚੱਲ ਰਹੀ ਹੈ, ਉਹਦੇ ਵਿੱਚ ਕਾਫੀ ਹੁੰਗਾਰਾ ਵੀ ਮਿਲ ਰਿਹਾ ਹੈ Sukhbir Badal ਹੋਰਾਂ ਨੂੰ, ਤੇ ਨਾਲ ਹੀ ਕੁਝ ਕੁ ਵੈਬਸਾਈਟਸ ਦੇ ਉੱਤੇ ਇਹ ਵੀ ਚਰਚਾਵਾਂ ਛਿੜ ਗਈਆਂ ਨੇ ਕਿ ਬਿਲਕੁਲ ਲੋਕ ਸਭਾ ਚੋਣਾਂ ਤੋਂ ਐਨ ਪਹਿਲਾਂ ਗੱਠਜੋੜ ਹੋ ਸਕਦਾ ਹੈ, ਕਿਉਂਕਿ ਕਨਸੂਆਂ ਨੇ ਤੇ ਤਿਆਰੀ ਵੀ ਹੈ ਪੂਰੀ, ਕੱਲਿਆਂ ਕੱਲਿਆਂ ਲੜਨਾ ਬੜਾ ਮੁਸ਼ਕਲ ਹੋਇਆ ਪਿਆ। ਇਸ ਕਰਕੇ ਕਹਿੰਦੇ ਨੇ ਕਿ ਅੰਦਰ ਖਾਤੇ ਕਾਫੀ ਕੁਝ ਪੱਕ ਰਿਹਾ ਜੋ ਸਾਹਮਣੇ ਨਹੀਂ ਆ ਰਿਹਾ, ਕਿਉਂਕਿ ਲੀਡਰ ਤਾਂ ਕਹਿ ਦਿੰਦੇ ਨੇ ਵੀ ਸਾਡਾ ਕੋਈ ਗੱਠਜੋੜ ਨਹੀਂ, ਅਸੀਂ ਕਰਨਾ ਨਹੀਂ ਕਹਿੰਦੇ, ਪਰ ਇਹ ਲੋਕ ਸਭਾ ਚੋਣਾਂ ਤੋਂ ਕੁਝ ਸਮਾਂ ਪਹਿਲਾਂ ਇਹ ਹੋ ਜਾਣਾ ਹੈ।
ਚਰਚਾ ਤਾਂ ਇਸ ਗੱਲ ਦੀ ਵੀ ਹੈ ਕਿ ਜਿੱਦਣ ਜੇਪੀ ਨੱਡਾ, ਜੇ ਸੁਖਬੀਰ ਸਿੰਘ ਬਾਦਲ ਦੀ ਗੱਲ ਸੱਚ ਮੰਨ ਲਈ ਜਾਵੇ ਕਿ ਉਹਨਾਂ ਨੂੰ ਫੋਨ ਆਇਆ ਸੀ ਮੇਅਰ ਦੀ ਚੋਣ ਤੋਂ ਪਹਿਲਾਂ ਕਿ ਤੁਹਾਡੀ ਇੱਕ ਵੋਟ ਸਾਨੂੰ ਪਵਾ ਦਿਓ,
ਹੂੰ ਹੂੰ
ਤੇ ਫਿਰ ਇਹਨਾਂ ਨੂੰ ਮੰਗ ਰੱਖ ਦੇਣੀ ਚਾਹੀਦੀ ਸੀ ਕਿ ਸਾਨੂੰ ਕੇਂਦਰੀ ਲੀਡਰਸ਼ਿਪ ਤੋਂ ਸਮਾਂ ਸਮਾਂ ਹੀ ਲੈ ਦਿਓ, ਅਸੀਂ ਗੱਲ ਕਰ ਲਈਏ।
ਹੂੰ
ਧਰਮਿੰਦਰ ਜੀ, ਬੀਜੇਪੀ ਵਾਸਤੇ ਭਾਵੇਂ ਸੌਖਾ ਹੋਵੇ, ਸ਼੍ਰੋਮਣੀ Akali Dal ਵਾਸਤੇ ਇਹ ਬਹੁਤ ਔਖਾ ਹੈ।
ਹੂੰ ਹੂੰ
ਜਿਨ੍ਹਾਂ ਮੰਗਾਂ ਦੇ ਉੱਤੇ ਇਹ ਵੱਖ ਹੋਏ ਸੀ, ਉਹ ਤਾਂ ਕਿਸਾਨੀ ਤੇ ਹੋਏ ਸੀ ਨਾ, ਤੇ ਕਿਸਾਨੀ ਦਾ ਸੰਘਰਸ਼ ਕਰਨ ਚੱਲੀ ਹੈ।
ਹੂੰ
ਕਿਸਾਨ ਤਾਂ ਦੁਬਾਰਾ ਦਿੱਲੀ ਵੱਲ ਚੱਲੇ ਹੈ ਕਿ ਜਿਹੜੀਆਂ ਮੰਗਾਂ ਤੁਸੀਂ ਮੰਨੀਆਂ ਨੇ ਉਹ ਤੁਸੀਂ ਮੰਨਦੇ ਨਹੀਂ।
ਹੂੰ
ਇਹ ਗੱਲ ਹੈ ਨਾ।
ਬਿਲਕੁਲ ਜੀ।
ਸੋ ਬੰਦੀ ਸਿੰਘ ਰਿਹਾ ਹੋ ਗਏ,
ਹੂੰ
ਉਹਦੇ ਵਾਸਤੇ ਹੈ। ਆ ਤੀਜਾ ਜਿਹੜਾ ਨੰਦੇੜ ਬੋਰਡ ਦੇ ਵਿੱਚ ਛੇੜਛਾੜ ਕਰਤੀ ਹੈ, ਸ਼ਾਇਦ ਅੱਜ ਧਾਮੀ ਸਾਹਿਬ ਉਹਦੇ ਤੇ ਗੱਲ ਕਰਨ।
ਹੂੰ
ਮੰਗਾਂ ਤਾਂ ਬਹੁਤ ਵੱਡੀਆਂ ਨੇ। ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ ਇਹ ਕਹਿੰਦੇ ਸੀ ਇਹਨੂੰ ਖਤਮ ਕਰੋ ਜੀ, ਉੱਥੇ ਤਾਂ ਚੋਣਾਂ ਵੀ ਆ ਗਈਆਂ, 6 ਮਾਰਚ ਨੂੰ ਤਰੀਕ ਐਲਾਨ ਕਰ ਦਿੱਤਾ ਗਿਆ।
ਹੂੰ
ਇਹਨਾਂ ਦੀਆਂ ਤਾਂ ਵੋਟਾਂ ਬਣਨੀਆਂ ਨੇ ਅਜੇ 28 ਫਰਵਰੀ ਤੱਕ। ਸੋ ਬਹੁਤ ਕੁਝ ਹੈ ਜਿਹੜਾ Akali Dal ਵਾਸਤੇ ਇੰਨਾ ਸੌਖਾ ਨਹੀਂ।
ਹੂੰ
ਤੇ ਜੇ ਮੰਨ ਲਓ ਇਸੇ ਤਰ੍ਹਾਂ ਸੁੱਚੇ ਮੂੰਹ ਹੀ ਜਾ ਬੈਠੇ ਕਿ ਉਸੇ ਤਨਖਾਹ ਤੇ ਕੰਮ ਕਰਨਾ ਹੈ, ਤੇ ਫਿਰ ਲੋਕਾਂ ਵਿੱਚ ਕੀ ਮੂੰਹ ਲੈ ਕੇ ਜਾਣਗੇ?
ਹੂੰ
ਸੋ ਇੰਨਾ ਸੌਖਾ ਨਹੀਂ। ਰਹੀ ਗੱਲ ਤੁਹਾਡੀ Dhindsa ਸਾਹਿਬ ਦੀ, Dhindsa ਸਾਹਿਬ ਨੂੰ ਮੈਂ ਲਗਾਤਾਰ ਸੁਣਦਾ ਆ ਰਿਹਾ, ਜਦੋਂ ਵੀ ਗੱਲ ਕਰਦੇ ਆ ਕਿ ਭਾਈ ਪੰਥ ਦੇ ਵਧੇਰੇ ਹਿੱਤਾਂ ਵਾਸਤੇ ਸ਼੍ਰੀ ਮਾਨ ਜੀ ਤੁਸੀਂ Sukhbir ਸਿੰਘ ਬਾਦਲ ਨੂੰ ਕਿਹਾ ਕਿ ਪਾਸੇ ਹੋ ਜਾਓ।
ਹੂੰ ਹੂੰ ਹੂੰ
ਵੱਖ ਵੀ ਇਸ ਗੱਲ ਤੇ ਹੋਏ ਸੀ, ਜਦੋਂ ਦੂਜੀ ਵਾਰੇ ਹਾਰੇ ਹੈ ਤਾਂ Dhindsa ਸਾਹਿਬ ਨੇ ਕਿਹਾ ਸੀ ਕਿ ਸੁਖਬੀਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਉਹਨਾਂ ਦੇ ਜਿਹੜੇ ਖਾਸਮ ਖਾਸ ਹੈ, ਉਹ ਕਹਿੰਦੇ ਕਿ 12 ਦੇ ਵਿੱਚ ਤਾਂ ਸੁਖਬੀਰ ਦੀ ਮੈਨੇਜਮੈਂਟ ਕਰਕੇ ਜਿੱਤੇ ਸੀ। ਤੇ ਚਰਚਾ ਇਹ ਹੁੰਦੀ ਹੈ ਕਿ ਜੇ ਜਿੱਤ ਦਾ ਸਿਹਰਾ ਜਰਨੈਲ ਦੇ ਸਿਰ ਤੇ ਬੰਨਣਾ ਤਾਂ ਹਾਰ ਦਾ ਸਿਹਰਾ ਵੀ ਜਰਨੈਲ ਦੇ ਸਿਰ ਤੇ ਹੀ ਹੁੰਦਾ ਹੈ ਪਰ ਮੈਨੂੰ ਅੱਤ ਹੈਰਾਨਗੀ ਹੈਗੀ ਕਿ ਇੱਕ ਪਰਿਵਾਰ ਤੋਂ ਸਿਵਾਏ ਇਹਨਾਂ ਦੇ ਕੋਲ ਕੋਈ ਦੂਜਾ ਬੰਦਾ ਹੀ ਨਹੀਂ।
ਜੀ।
ਇੰਨੀ Akali Dal ਕਮਜ਼ੋਰ ਹੋ ਗਿਆ ਕਿ ਸਿਰਫ ਇੱਕ ਬੰਦੇ ਤੇ ਨਿਰਭਰ ਹੋ ਗਿਆ, ਇੱਕ ਪਰਿਵਾਰ ਤੇ ਨਿਰਭਰ ਹੋ ਗਿਆ। ਉਹ ਦੋਸਤੋ, ਬਥੇਰੀ ਸੰਗਤ ਬੈਠੀ ਹੈ, ਸੰਗਤ ਦੀਆਂ ਇੱਛਾਵਾਂ ਵਾਂਗ ਕੰਮ ਕਰੋ, ਆ ਮਾਇਆ ਦੀ ਘਾਟ ਨਹੀਂ ਰਹਿਣ ਦਿੰਦੇ। ਉਹ ਬੰਦਾ ਅੱਗੇ ਲਾਓ ਜਿਹੜਾ ਸਾਰੇ ਪਾਸਿਆਂ ਤੋਂ ਪੋਜ਼ਿਟਿਵ ਹੋਵੇ। ਕਦੇ ਅੰਦਰ ਝਾਤੀ ਮਾਰ ਕੇ ਮੰਥਨ ਕਰ ਲਓ। ਤੇ ਜੇ ਉੱਥੇ ਬੈਠ ਕੇ ਇਹੀ ਕਰਨਾ ਹੈ, ਪ੍ਰਧਾਨ ਜੀ ਤੁਹਾਡੇ ਬਿਨਾਂ ਨਹੀਂ ਚੱਲਦਾ, ਤੇ ਸਿੱਖ ਪੰਥ ਦੇ ਵਿੱਚ ਇਹ ਵੀ ਹੈ, ਪੰਥ ਬਸੇ ਮੈਂ ਉਜੜਾਂ। ਜੇ ਉਸ ਸਿਧਾਂਤ ਤੇ ਚੱਲੋਗੇ, ਜੇ ਇਹੀ ਹੈ ਕਿ ਪੰਥ ਜਾਵੇ ਢੱਠੇ ਖੂਹ 'ਚ, ਮੇਰੀ ਪ੍ਰਧਾਨਗੀ ਤੇ ਮੇਰੀ ਮਜ਼ਬੂਤੀ ਰਹਿਣੀ ਚਾਹੀਦੀ ਹੈ। ਸੱਚੀਆਂ ਗੱਲਾਂ ਆਪਦੀ ਕੋਰ ਕਮੇਟੀ ਦੇ ਵਿੱਚ ਡਿਸਕਸ ਕਰਨੀਆਂ ਕੋਈ ਮਾੜੀ ਗੱਲ ਨਹੀਂ। ਸੋਚੋ ਕਿ ਲੋਕ ਕੀ ਚਾਹੁੰਦੇ ਆ। ਤੁਸੀਂ ਝੁੰਦਾ ਕਮੇਟੀ ਬਣਾਈ, ਉਹਨਾਂ ਨੇ ਕਿ ਸਾਰੀ ਲੀਡਰਸ਼ਿਪ ਬਦਲ ਦੋ, ਤੇ ਪ੍ਰਧਾਨ ਸਾਹਿਬ ਨੇ ਤਾਂ 10 ਸਾਲ ਦਾ ਆਪਦਾ ਚੁਣ ਲਿਆ। ਅਸੀਂ ਕਿਸੇ ਦੇ ਉਲਟ ਨਹੀਂ। ਮੈਂ ਇੱਕ ਵਾਰ ਨਹੀਂ, ਅਨੇਕ ਵਾਰ ਕਿਹਾ ਕਿ Akali Dal ਖੇਤਰੀ ਪਾਰਟੀ ਹੈ, ਇਹਦੀ ਮਜ਼ਬੂਤੀ ਹੋਣੀ ਚਾਹੀਦੀ ਹੈ। ਸੋ Akali Dal ਨੇ ਜੇ ਸ਼ਿਰਕਤ ਕਰਨੀ ਹੈ, ਲੋਕਾਂ 'ਚ ਰਹਿਣਾ ਹੈ, ਤਾਂ ਲੋਕ ਭਾਵਨਾਵਾਂ ਮੁਤਾਬਕ ਕਰਨਾ ਪਊਗਾ। ਇੱਥੇ ਤਾਂ ਕੁਰਬਾਨੀ ਹੈ, ਤੇ ਜੇ ਕੁਰਬਾਨੀ ਨਹੀਂ ਦੇਣੀ ਤੇ ਫਿਰ ਨਹੀਂ ਚੱਲਦਾ। ਸਿੱਖ ਧਰਮ ਤਾਂ ਬਣਿਆ ਹੀ ਕੁਰਬਾਨੀ ਦੇ ਉੱਤੇ ਹੈ ਕਿ ਪਰਿਵਾਰ ਵਾਰਨ ਤੱਕ ਗਏ ਬੰਦਿਆਂ ਨੇ, ਸਾਡੇ ਪੂਰਵਜਾਂ ਨੇ ਬੰਦ-ਬੰਦ ਕਟਵਾਏ। ਇੱਥੇ ਤਾਂ ਗੁਰੂ ਸਾਹਿਬ ਨੇ ਸੁਣਿਆ ਇਤਿਹਾਸ ਦੇ ਵਿੱਚ ਕਿ ਕੋਈ ਬੰਦੂਕ ਦੇ ਗਿਆ ਤਲਵੰਡੀ ਸਾਬੋ ਜਦੋਂ ਗੁਰੂ ਸਾਹਿਬ ਰਹੇ, ਤੇ ਇੱਕ ਨੂੰ ਕਿਹਾ ਕਿ ਚੱਲ ਖੜ ਨਿਸ਼ਾਨਾ ਪਰਖਣਾ, ਸ਼ਾਇਦ ਭਾਈ ਡੱਲਾ ਸੀ ਜੇ ਮੈਂ ਭੁੱਲਦਾ ਨਾ ਹੋਵਾਂ। ਕਹਿੰਦੇ ਉਹ ਪਿੱਸੂ ਪੈ ਗਏ ਕਈਆਂ ਨੂੰ, ਹੋ ਸਕਦਾ ਮੇਰੇ ਨੂੰ ਇਹ ਨਾ ਗਲਤ ਹੋਵੇ, ਮਾਫੀ ਯੋਗ ਹੈ। ਕਹਿੰਦੇ ਲੰਗਰ ਦੇ ਵਿੱਚ ਦੋ ਪਿਓ ਪੁੱਤ ਕੰਮ ਕਰ ਰਹੇ ਸੀ, ਜਦੋਂ ਉਹਨਾਂ ਨੂੰ ਸੁਨੇਹਾ ਦਿੱਤਾ, ਉਹ ਇੱਕ ਦੂਜੇ ਦੇ ਮੂਹਰੇ ਭੱਜੇ ਹੋਣ, ਕਹਿੰਦੇ ਤੇਰਾ ਕੰਮ ਨਹੀਂ, ਮੈਂ ਪਿਓ ਹਾਂ ਤੇਰਾ। ਉਹ ਕਹਿੰਦਾ ਵੀ ਪੁੱਤ ਦਾ ਕੰਮ ਹੈ, ਤੇ ਦੋਨੇ ਖੜ ਗਏ। ਗੁਰੂ ਸਾਹਿਬ ਨੇ ਉਤਲੇ ਪਾਸੇ ਦੀ ਨਿਸ਼ਾਨਾ ਲੰਘਾਤਾ। ਭਾਵ ਇਸ ਤਰ੍ਹਾਂ ਦੇ ਜਜ਼ਬੇ ਸੀ, ਉਹ ਜਜ਼ਬੇ ਕਿੱਥੋਂ ਲੈ ਕੇ ਆਈਏ?
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।